ਲਓ ਵੀ ਚੱਕੋ ਦੋਸਤੋ, ਜੇ ਤੁਸੀਂ ਸਵਾਰੀ ਵਾਲੀ ਘੋੜੀ, ਸਵਾਰੀ ਤੋਂ ਕਹਿਣ ਦਾ ਮਤਲਬ ਚਾਲ ਦੇ ਫਾਹੇ ਵੱਢਣ ਵਾਲੀ ਘੋੜੀ ਭਾਲਦੇ ਆ, ਉੱਪਰੋਂ ਬਰੀਡਿੰਗ ਵਾਲੀ ਘੋੜੀ ਭਾਲਦੇ ਆ, ਮਾਰਵਾੜੀ ਕਰੈਕਟਰ ਦਿੰਦੀ ਹੋਵੇ ਤੇ ਮਾਰਵਾੜੀ ਘੋੜੀ ਆ, ਮਾਰਕਾ ਮੂਰਕਾ ਵੀ ਚੰਗਾ ਤੇ ਪਰ ਸਵਾਰੀ ਵਾਲੇ ਪਾਸੋਂ ਪੂਰੀ ਪਰਫੈਕਟ ਆ। ਕਹਿਣ ਦਾ ਮਤਲਬ ਤੀਹ ਪੈਂਤੀ ਦੀ ਸਪੀਡ ਤੇ ਰੇਵੀਆ ਚੱਲਦੀ ਹੈ ਮਿੱਤਰੋ। ਫਾਇਦਾ ਤੁਹਾਨੂੰ ਇੱਕ ਹੋਰ ਹੋ ਜਾਣਾ, ਜੈਰਾਜ ਤੋਂ ਮਲਾਈ ਨੂੰ ਅੱਠ ਦਸ ਦਿਨ ਹੋ ਗਏ। ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ Baba Jita stud farm YouTube channel ਤੇ ਜੁੜੇ, ਤੇ ਜਿਹੜੇ ਇਹ video Facebook page Baba Jita stud farm ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਮਾਰਵਾੜੀ ਘੋੜੀ ਲੈ ਕੇ ਆਏ ਤੁਹਾਡੇ ਲਈ। ਘੋੜੀ ਦਾ ਬਾਡਾ ਬੂਡਾ, ਮਜ਼ਬੂਤੀ, ਸੁਨੱਖ ਹੋਣਾ, ਸਾਰੀਆਂ ਚੀਜ਼ਾਂ ਪਰਫੈਕਟ ਨੇ। ਸੋ ਸਾਰੀ ਡਿਟੇਲ ਸੱਜਣੋ ਵੀਡੀਓ ਦੇ ਵਿੱਚ ਦੇਣੀ ਆ ਆਪਾਂ, ਸਾਰੀ ਵੀਡੀਓ ਪੂਰੀ ਦੇਖ ਲਿਓ। ਤੇ ਬਾਕੀ ਜਿਨ੍ਹਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਉੱਤੇ ਚੰਗੇ ਤੋਂ ਚੰਗਾ ਜਾਨਵਰ ਇੱਕ ਆਪਸ਼ਨ ਮਿਲ ਜਾਂਦੀ ਤੁਹਾਨੂੰ, ਮੰਨ ਲਓ ਇੱਕ ਤਰ੍ਹਾਂ ਦਾ ਵੀ ਭੰਡਾਰ ਮਿਲ ਜਾਂਦਾ, ਜਿੱਦਾਂ ਦਾ ਵੀ ਜਾਨਵਰ ਜਿਹੜੇ ਵੀ ਰੇਟ 'ਚ ਚਾਹੀਦਾ ਤੁਹਾਨੂੰ ਉੱਦਾਂ ਦੇ ਰੇਟ 'ਚ ਮਿਲ ਜਾਣਾ। ਨੰਬਰ ਦੋ 'ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਆਪਣੀ ਵੀਡੀਓ ਪਹੁੰਚ ਜੇ, ਹੈ ਨਾ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਸਾਰੀ ਡਿਟੇਲ ਤੁਹਾਨੂੰ ਦੋਸਤੋ। ਦੋਸਤੋ, ਰੰਗ ਦਾ ਜਿਵੇਂ ਤੁਸੀਂ ਦੇਖ ਲਿਆ, ਪੱਕਾ ਕਮੈਤ ਰੰਗ ਦੀ ਘੋੜੀ ਆ। ਚਾਰੇ ਪੈਰਾਂ, ਚਾਰੇ ਲੱਤਾਂ ਤੇ ਪੈਰ ਕਾਲੇ ਆ, ਸੰਭ ਕਾਲੇ ਆ, ਉੱਤੋਂ ਪੱਕੇ ਰੰਗ ਦੀ ਕਮੈਤ ਘੋੜੀ। ਮੱਥੇ ਦਾ ਮਾਰ ਕੇ ਦੀ ਗੱਲ ਕਰੀ ਤਾਂ ਮੱਥੇ ਤੇ ਫੁੱਲ ਹੈ ਇਹਦੇ, ਹੋਰ ਕੋਈ ਪਾਸੇ ਇਹਦੇ ਪਿੰਡੇ ਤੇ ਚਿੱਟਾ ਨਹੀਂ। ਤੇ ਜੈਰਾਜ ਤੋਂ ਮਿਲੀ ਉਹਨਾਂ ਨੂੰ ਅੱਠ ਤੋਂ ਦਸ ਦਿਨ ਹੋ ਗਏ ਜੀ। ਦੋਸਤੋ, ਪਹਿਲਾਂ ਆਪਾਂ ਘੋੜੀ ਦੀ ਸਾਰੀ ਡਿਟੇਲ ਦੇ ਦਈਏ ਨਾ ਤੁਹਾਨੂੰ। ਘੋੜੀ ਦੀ ਸਾਢੇ ਚਾਰ ਸਾਲ ਉਮਰ ਹੈ ਜੀ, ਹਾਈਟ ਸੱਠੋਂ ਬਾਹਰ ਆ ਤੇ ਮਜ਼ਬੂਤੀ ਮਜ਼ਬਾਤੀ ਤੁਸੀਂ ਚੈੱਕ ਕਰ ਸਕਦੇ ਆ। ਕੰਨ ਕੁੰਨ ਦੀ ਕੰਡੀਸ਼ਨ ਚੰਗਾ, ਸੁਨੱਖਾ ਕੰਨ ਲੱਗਿਆ ਹੋਇਆ ਤੇ ਲੰਮੀ ਗਰਦਨ ਲੱਗੀ ਹੋਈ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਵਾਲ ਭੋਰੀਆਂ ਦੀ ਜਮਾਂ ਸਾਫ਼ ਆ। ਆਹ ਚੀਜ਼ਾਂ ਮੈਂ ਤਾਂ ਦੱਸਦਾ ਹੁੰਦਾ ਦੋਸਤੋ, ਕਈ ਵਾਰ ਭਰਾਵਾਂ ਨੇ ਦੂਰੋਂ ਆਉਣਾ ਹੁੰਦਾ, ਬਾਅਦ 'ਚ ਅਗਲਾ ਕਹਿੰਦਾ ਬਾਈ ਮੋਟੀ ਮੋਟੀ ਚੀਜ਼ ਤਾਂ ਜਿਹੜੀ ਦਿਖਦੀ ਆ, ਰਾਜੀ ਲੱਸੀ ਤਾਂ ਅਗਲਾ ਦੇਖ ਲੈਂਦਾ ਹਨਾ, ਤੇ ਰਹਿ ਜਾਂਦਾ ਆਪਣਾ ਕਹਿਣ ਦਾ ਮਤਲਬ ਅੰਦਰ ਦੀ ਅੰਦਰ ਦੀ ਦੋਸਤੋ ਆਪਣੀ ਚੈੱਕ ਹੋਈ ਆ, ਤੁਸੀਂ ਆਪਦੀ ਤਸੱਲੀ ਕਰਵਾ ਸਕਦੇ ਹੋ, ਜਿਹੜੇ ਮਰਜ਼ੀ ਡਾਕਟਰ ਨੂੰ ਲਿਆ ਕੇ ਆਪਣੇ ਘਰੇ ਖੜੀ ਚੈੱਕ ਕਰਵਾ ਲਓ, ਕਿਉਂ ਕੱਲ੍ਹ ਨੂੰ ਅਗਲਾ ਆਏਂ ਨਹੀਂ ਹੁੰਦਾ ਬਾਈ ਯਾਰ ਆਏਂ ਸੀ ਫਲਾਨਾ ਸੀ, ਸਿੱਧੀ ਗੱਲ ਹੁੰਦੀ। ਕਿਉਂ ਨਾ ਆਪਾਂ ਅੰਦਰ ਵੜਨਾ ਨਾ ਤੁਸੀਂ ਵੜਨਾ, ਆਪਾਂ ਡਾਕਟਰ 'ਤੇ ਭਰੋਸਾ ਕਰਨਾ। ਆਪਣੇ ਡਾਕਟਰ ਸਾਹਿਬ ਆਉਂਦੇ ਕਰਮਜੀਤ ਬਰਨਾਲੇ ਤੋਂ, ਉਹਨਾਂ ਤੋਂ ਤੁਸੀਂ ਪਤਾ ਲੈ ਸਕਦੇ ਆ ਅੰਦਰ ਦੀ ਚੈੱਕ। ਤੇ ਬਾਕੀ ਮੀਟ ਹੀਟ ਚੈੱਕ ਕਰਾ ਕੇ ਆਪਾਂ ਮੀਟ ਕਰਾਈਏ। ਮੀਟ ਕਰਾਈ ਨੂੰ ਤਕਰੀਬਨ ਦਿਨ ਹੋ ਗਏ ਅੱਠ ਤੋਂ ਦਸ ਜੀ। ਸਾਰੀ ਫੋਟੋ ਵੀਡੀਓ ਮਿਲ ਜੂ ਜੈਰਾਜ ਦੀ ਮੀਟਿੰਗ ਦੀ ਤੇ ਸਲਿੱਪ ਵੀ ਮਿਲ ਜੂ। ਬਾਲ ਭੋਰੀਆਂ ਦੀ ਜਮਾਂ ਸਾਫ਼, ਕੋਈ ਗਲਤ ਭੋਰੀ ਨਹੀਂ ਇਹਦੇ, ਹੱਥਾਂ ਪੈਰਾਂ ਦੀ ਪੂਰੀ ਸਾਫ਼, ਕੋਈ ਗਾਮ 'ਚ ਨਹੀਂ ਬਹਿੰਦੀ, ਕੋਈ ਪੈਰ ਟੇਢਾ ਵਿੰਗਾ ਨਹੀਂ, ਕੋਈ ਲੰਗ ਨਹੀਂ ਮਾਰਦੀ।
ਤੇ ਆਹ ਹੈਗੀ ਸੀ ਇਹਦੀ ਡਿਟੇਲ ਜੀ। ਉਮਰ ਸਾਢੇ ਚਾਰ ਸਾਲ, ਸੱਠੋਂ ਬਾਹਰ ਹਾਈਟ, ਤੇ ਲਾਈਨ ਦਾ ਆਪਾਂ ਕੋਈ ਸ਼ਾਰਟ ਹੀ ਨਹੀਂ ਆਪਾਂ ਨੂੰ ਕਿਹੜੀ ਲਾਈਨ ਦੀ, ਪਰ ਰੇਟ ਨਾ ਬਣ ਜੂ। ਘੋੜੀ ਚੰਗੀ ਹੈ, ਤੀਹ ਪੈਂਤੀ ਦੀ ਸਪੀਡ ਤੇ ਤੁਰਦੀ ਆ, ਸਵਾਰੀ ਸੂਰੀ ਦੀ ਪਾਸ। ਉਹ ਕਿਸੇ ਸੱਜਣ ਤੇ ਪਸੰਦ ਹੋਈ ਤਾਂ ਨੰਬਰ ਦੇ ਤੇ ਆਪਾਂ ਉੱਪਰ ਫੋਨ ਲਾ ਲਓ। ਮਿਲਦੇ ਆ ਜਲਦ ਆਪਾਂ ਨਵੀਂ ਵੀਡੀਓ। ਨੰਬਰ ਨੋਟ ਕਰ ਲਓ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਇਸ ਤੋਂ ਬਿਨਾਂ ਵੀ ਆਪਣੇ ਫਾਰਮ ਤੇ ਹੋਰ ਵੀ ਜਾਨਵਰ ਖੜੇ ਆ। ਸੋ ਜਿੱਦਾਂ ਦਾ ਜਾਨਵਰ ਚਾਹੀਦਾ, ਬਸ਼ੇਰਾ ਬਸ਼ੇਰੀ, ਮਾਰਵਾੜੀ ਬਸ਼ੇਰਾ ਬਸ਼ੇਰੀ, ਨੁਕਰਾ, ਜਿੱਦਾਂ ਦਾ ਵੀ ਜਾਨਵਰ ਚਾਹੀਦਾ ਤੁਹਾਨੂੰ ਉੱਦਾਂ ਦਾ ਜਾਨਵਰ ਮਿਲ ਜੂ। ਬਸ ਚੈਨਲ ਸਬਸਕ੍ਰਾਈਬ ਕਰ ਲਓ, ਜਾਇਜ਼ ਰੇਟ ਤੇ ਜਾਨਵਰ ਮਿਲਦੇ ਨੇ। ਮਿਲਦੇ ਨਵੀਂ ਵੀਡੀਓ।